ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਚਾਹੁੰਦੇ ਹੋ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ, ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਦਾ ਏਰੀਆ ਹੈਗਾ। ਜਿਹੜੀ ਤੁਸੀਂ ਵੀਡੀਓ ਦੇ ਵਿੱਚ ਇਹ ਝੋਟੀ ਵੇਖ ਰਹੇ ਹੋ, ਇਹ ਪਹਿਲੇ ਸੂਏ ਨੇ ਸੂਣਾ ਗਾ। ਦਿਨ ਤਕਰੀਬਨ ਤਕਰੀਬਨ ਇਹਦੇ ਪੂਰੇ ਹੀ ਹੈਗੇ, ਇੱਕ ਦੋ ਦਿਨ ਲੈਂਦੀ ਹੈ ਬਸ। ਜੇ ਕਿਸੇ ਵੀਰ ਭਰਾ ਨੇ ਇਹ ਜਿਹੜੀ ਝੋਟੀ ਆ ਖਰੀਦਣੀ ਹੋਵੇ ਤਾਂ ਜਿਹੜਾ ਥੱਲੇ ਨੰਬਰ ਲਿਖਿਆ ਹੋਇਆ ਬਬਲੂ ਮੱਝ ਖਰੀਦਣ ਲਈ ਹੈ ਨਾ, ਇਸ ਨੰਬਰ 'ਤੇ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਨੰਬਰ ਆਪਾਂ ਇੱਕ ਵਾਰੀ ਤੁਹਾਨੂੰ ਬੋਲ ਵੀ ਦਿੰਦੇ ਆਗੇ, ਅਠਾਸੀ ਤਿੰਨ ਅਠੱਤਰ ਉਨੱਤੀ ਸੱਤ ਤਰਤਾਲੀ, ਅਠਾਸੀ ਤਿੰਨ ਅਠੱਤਰ ਉਨੱਤੀ ਸੱਤ ਤਰਤਾਲੀ। ਸਕਰੀਨ ਦੇ ਉੱਪਰੋਂ ਵੀ ਤੁਸੀਂ ਨੰਬਰ ਜਿਹੜਾ ਉਹ ਚੱਕ ਸਕਦੇ ਹੋ ਹੈ ਨਾ। ਅਤੇ ਆਪਾਂ ਪਹਿਲਾਂ ਹੀ ਦੱਸਤਾ ਵੀ ਪਹਿਲੇ ਸੂਏ ਝੋਟੀ ਨੇ ਸੂਣਾ ਗਾ ਅਤੇ ਮੁੱਲ ਆ ਜਿਹੜਾ ਉਹ ਮਾਲਕ ਕਰਦੇ ਆ ਇੱਕ ਲੱਖ ਅਤੇ ਪੰਜ ਹਜ਼ਾਰ ਹੈ ਨਾ। ਅਤੇ ਇਹਦੇ ਵਿੱਚੋਂ ਜਿਹੜਾ ਮਾਣ ਤਾਣ ਹੈ ਉਹ ਜ਼ਰੂਰ ਹੋ ਜਾਊਗਾ। ਅਤੇ ਤੁਹਾਨੂੰ ਦੱਸ ਦਈਏ, ਜਾਣਕਾਰੀ ਦੇ ਦਈਏ ਵੀ ਜਿਹੜੇ ਇਸ ਮੱਝ 'ਤੇ ਜਿਹੜਾ ਮੁੱਲ ਹੈ ਉਹ ਪਹਿਲਾਂ ਲੱਗ ਚੁੱਕਿਆ ਹੈਗਾ। ਨੱਬੇ ਹਜ਼ਾਰ ਰੁਪਏ ਜਿਹੜਾ ਮੁੱਲ ਆ ਉਹ ਲੱਗ ਗਿਆ ਸੀਗਾ ਅਤੇ ਬਾਈਆਂ ਨੇ ਜਿਹੜੀ ਨੱਬੇ ਹਜ਼ਾਰ ਦੀ ਉਹ ਦਿੱਤੀ ਨਹੀਂ ਹੈ ਨਾ। ਅਤੇ ਇਹਦੇ ਜਿਹੜੇ ਮੱਝ ਦੀ ਮਾਂ ਹੈਗੀ ਹੈ ਨਾ, ਜਿਹੜੇ ਜਿਹੜੀ ਮੱਝ ਦੀ ਝੋਟੀ ਆ, ਉਹਦਾ ਵੀ ਦੁੱਧ ਰਿਕਾਰਡ ਆ ਜਿਹੜਾ ਉਹ ਚੰਗਾ ਦਾ ਹੈ ਨਾ। ਅਤੇ ਬਾਕੀ ਮਾਲਕਾਂ ਤੋਂ ਤੁਸੀਂ ਉਹ ਵੀ ਪਤਾ ਕਰ ਸਕਦੇ ਹੋ। ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਆ ਜਿਹੜਾ ਉਹ ਚੰਗਾ ਰਿਕਾਰਡ ਆ ਨਾ। ਅਤੇ ਜਦੋਂ ਪਤਾ ਵੀ ਆਪਾਂ ਮਾਂ ਚੰਗੇ ਦੁੱਧ ਵਾਲੀ ਆ ਤਾਂ ਬੱਚੀ ਨੇ ਵੀ ਦੁੱਧ ਜਿਹੜਾ ਉਹ ਚੰਗਾ ਕੱਢਣਾ ਹੀ ਕੱਢਣਾ ਹੈ ਨਾ। ਅਤੇ ਇਹ ਮੱਝ ਆ ਜਿਹੜੀ ਇਹ ਖੜ੍ਹੀ ਹੈ ਜੀ ਪਿੰਡ ਬੁਰਜ ਲੱਦਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਦਾ ਏਰੀਆ ਗਾ। ਨੇੜੇ ਦੇ ਪਿੰਡ ਆਪਾਂ ਨੋਟ ਕਰਾ ਦਿੰਦੇ ਹਾਂ, ਸੁਖਾਨੰਦ, ਥਰਾਜ, ਕੇਸਰ ਸਿੰਘ ਵਾਲਾ, ਆਪਣਾ ਕੋਠਾ ਗੁਰੂ ਵੀ ਆ ਜਾਂਦਾ, ਥੋੜ੍ਹਾ ਦੂਰ ਰਹਿ ਜਾਂਦਾ। ਇਹ ਪਿੰਡਾਂ ਦੇ ਵਿੱਚ ਜਿਹੜਾ ਇਹ ਪਿੰਡ ਆ ਇਹ ਪੈਂਦਾ ਗਾ, ਚੀਦਾ ਵਗੈਰਾ ਆ ਗਿਆ ਨੇੜੇ। ਜਦੋਂ ਆਪਾਂ ਕੇਸਰ ਸਿੰਘ ਵਾਲੇ ਤੋਂ ਬੁਰਜ ਲੱਦੇ ਨੂੰ ਆਵਾਂਗੇ ਤਾਂ ਖੱਬੇ ਹੱਥ ਫਿਰਨੀ ਮੁੜ ਕੇ ਹੈ ਨਾ, ਅਤੇ ਗਾਹਾਂ ਆਪਣੇ ਮਜ਼੍ਹਬੀ ਸਿੱਖਾਂ ਦੀ ਧਰਮਸ਼ਾਲਾ ਆ ਜਾਂਦੀ ਹੈ। ਉਹ ਧਰਮਸ਼ਾਲਾ ਦੇ ਕੋਲੇ ਖੜ੍ਹ ਕੇ ਤੁਸੀਂ ਫੋਨ ਲਾ ਲਿਓ ਅਤੇ ਧਰਮਸ਼ਾਲਾ ਦੇ ਕੋਲ ਹੀ ਜਿਹੜਾ ਘਰ ਆ, ਫਿਰਨੀ ਦੇ ਉੱਪਰ ਹੀ ਘਰ ਆ ਬਾਈ ਦਾ ਹੈ ਨਾ। ਅਤੇ ਬਬਲੂ ਨੂੰ ਉੱਥੋਂ ਫੋਨ ਲਾ ਲਿਓ ਅਤੇ ਆਪਾਂ ਨੂੰ ਜਿਹੜਾ ਘਰ ਆ ਇਹ ਦੱਸ ਦੂਗਾ। ਮੁੱਲ ਆਪਾਂ ਇੱਕ ਦੱਸਤਾ ਵੀ ਆਪਾਂ ਇੱਕ ਪੰਜ ਹੈਗਾ, ਮਾਨ ਤਾਨ ਜਿਹੜਾ ਉਹ ਜ਼ਰੂਰ ਹੋ ਜਾਊਗਾ ਹੈ ਨਾ। ਅਤੇ ਝੋਟੀ ਵਧੀਆ ਸੋਹਣੀ ਝੋਟੀ ਆ, ਸ਼ੌਕੀਨ ਝੋਟੀ ਆ, ਸਿੰਗ ਵਗੈਰਾ ਵਧੀਆ ਹੈ ਨਾ, ਥਣ ਵਗੈਰਾ ਲੇਵਾ ਵਧੀਆ ਗਾ। ਅਤੇ ਬਾਕੀ ਜਿਹੜੀ ਤਸੱਲੀ ਆ ਹੈ ਨਾ, ਉਹ ਤਸੱਲੀ ਤੁਸੀਂ ਖੁਦ ਆਪ ਕਰਨੀ ਹੈ ਨਾ। ਅਤੇ ਆਪਣੀ ਤਸੱਲੀ 'ਤੇ ਜਿਹੜੀ ਇਹ ਮੱਝ ਹੈ ਇਹ ਤੁਸੀਂ ਖਰੀਦ ਸਕਦੇ ਹੋ। ਅਤੇ ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ, ਜਿਵੇਂ ਪਹਿਲਾਂ ਵੀ ਕਿਹਾ, ਵੀਡੀਓ ਬਣਵਾਉਣੀ ਹੈ ਤਾਂ ਜਿਹੜਾ ਉੱਪਰਲਾ ਨੰਬਰ ਹੈ ਸਕਰੀਨ 'ਤੇ ਚੱਲ ਰਿਹਾ ਨਾ, ਉਹਦੇ 'ਤੇ ਮੇਰੇ ਨਾਲ ਸੰਪਰਕ ਕਰਕੇ ਅਤੇ ਮੇਰੇ ਤੋਂ ਜਿਹੜੇ ਐਡ ਉਹ ਕਰਵਾ ਸਕਦੇ ਹੋ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹਜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ।
ਤੇ ਜੇ ਤੁਸੀਂ ਆਪਾਂ ਇੰਸਟਾਗ੍ਰਾਮ ਪੇਜ ਨਹੀਂ ਫੋਲੋ ਕਰਿਆ ਤਾਂ ਪੇਂਡੂ ਤੜਕਾ ਟੀਵੀ ਚੈਨਲ ਭਰ ਕੇ ਇੰਸਟਾਗ੍ਰਾਮ ਤੇ ਵੀ ਸਾਨੂੰ ਜਿਹੜਾ ਫੋਲੋ ਹੈ ਉਹ ਕਰ ਸਕਦੇ ਹੋ, ਕਿਉਂਕਿ ਜਿਹੜੀਆਂ ਇਹ ਵੀਡੀਓ ਆਪਾਂ ਪਾਉਂਦੇ ਆ ਇਹਨਾਂ ਦੇ ਸ਼ਾਰਟਸ ਬਣਾ ਕੇ ਆਪਾਂ ਛੋਟੀਆਂ ਵੀਡੀਓ, ਜਿਹੜੇ ਸ਼ਾਰਟ ਵੀਡੀਓ ਹੈ ਨਾ, ਉਹ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਹੈਗੇ, ਤਾਂ ਤੁਸੀਂ ਉੱਥੋਂ ਵੀ ਆਪਾਂ ਨੂੰ ਚੈੱਕ ਕਰ ਸਕਦੇ ਹੋ। ਜੇ ਤੁਸੀਂ ਇੰਸਟਾਗ੍ਰਾਮ ਤੇ ਪਾਉਣੀਆਂ ਰੀਲਾਂ ਕੱਲੀਆਂ ਤਾਂ ਤਾਂ ਵੀ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।